ਨਾਮ ਬੁੰਦਰ ਦੇ ਸੇ ਤੁਸੀਂ ਕਹਿੰਦੇ ਸੀਗੇ ਬਹੁਤ ਲੱਖ ਬੱਚਾ ਸੀ ਸਾਡਾ ਘਟੇ ਡੇਡ ਟਰਮੀਨਾ ਫੈਲਾਉਣ ਨੂੰ ਜਿਆਨੋਂ ਬਾਤ ਹੈ ਗਈ ਸੀ ਸਾਰੇ ਕੁਝੀ ਕੁਝੀ ਛੱਡ ਕੇ ਔਰ ਕੱਲ ਸਾਨੂੰ ਜਦੋਂ ਪਤਾ ਲੱਗਿਆ ਸਾਲ ਕਿਹਾ ਤੁਹ ਕਹਿੰਦੇ ਸੀ ਸਾਲੇ ਸਰਪੇ ਤੇ ਪਈ ਅੱਟੇ ਪਰ ਮਾਰੂ ਪਾਪਾ ਕਾਤਾ ਪੇ ਆਖਰੀ ਕਦੋਂ ਗੱਲ ਹੋਈ ਆ ਤੁਹਾਡੀ ਮੇਰੀ ਐਤਵਾਰ ਵਾਲਾ ਤੇ ਇੱਕਦਮ ਪਹਿਲਾਂ ਉਹ ਰੌਣ ਤੋਂ ਪਹਿਲਾਂ ਹੋਈ ਖੁਸ਼ੀ ਦਾ ਉਸਮੇਦਰ ਬਹੁਤ ਖੁਸ਼ੀ ਕੋਈ ਤਖਲੀ ਨਹੀਂ ਪਣੀ ਸੀ ਕੰਮ ਤੇ ਜਾ ਰਿਹਾ ਸੀਗਾ ਕੰਮ ਤੇ ਜਾਂਦਾ ਜਾ ਰੋਡ ਕਰਾਸ ਕਰਨ ਲੱਗਿਆ ਗੱਟੀ ਦੀ ਲਪੇਟ ਤੇ ਵਿੱਚ ਆ ਗਿਆ ਇਹਦੀਆਂ ਉਹ ਡਟਵਾਣੀਆਂ ਤੇ ਘੋਟਾਂ ਵੀ ਪੇਚੀਆਂ ਨੇ ਸਾਰੀ ਕੀ ਕੀ ਕਰਨਾ ਚਾਹੁੰਦੇ ਕਿ ਜਿਹੜੀ ਉਹਦਾ ਪ੍ਰੋਸੈਸਿੰਗ ਆ ਬੋਡੀ ਲੈ ਜਾਂਦੇ ਬੋਡੀ ਲੈ ਜਾਂਦਾ ਕਿ ਕਲੀਅਰ ਕੀਤੀ ਹੋਈ ਅਸੀਂ ਇਹ ਕਹਿ ਰਹੇ ਹਾਂ ਵੀ ਸਾਡਾ ਬੱਚਾ ਸਾਡੇ ਕੋਲ ਆ ਚੁੱਕਾ ਹੈ ਹਾਲਿਆ ਇਹ ਪਿੱਛੇ ਦਾ ਬਹੁਤ ਹੀ ਹਿੱਸਾ ਹੈ ਸਰਕਾਰ ਤੋਂ ਬਿਲਕੁਲ ਕਿ ਸਾਡੇ ਪਿੱਛੇ ਦਾ ਸੀ ਬਹੁਤ ਹੀ ਸੀ ਸਾਰੀ ਜੀ ਇਧਰ ਕੰਨਾ ਹੋ ਗਿਆ ਫਿਰ ਥੋੜਾ ਕੀ ਨਾਮ ਉਸ ਨੂੰ ਸੁਜੀਤ ਸਿੰਘ ਆਈ ਤਰੀਕਾ ਦੁਰਘਟਨਾ ਵਕਤੇ ਬੱਚੇ ਦੀ ਡੈਥ ਹੋਈ ਆ ਕਿ ਕਾਰਨ ਕੋਣ ਹੈ ਇਹ ਕਾਰਨ ਆਏ ਹੋਈ ਆ ਇਹ ਕੰਮ ਤੇ ਜਾ ਰਿਹਾ ਤੇ ਤੇ ਪਿੱਛੋਂ ਗੱਡੀ ਨੇ ਵੇਡ ਮਾਰੀ ਨੇ ਕਿੰਨੇ ਚਿਰ ਪਹਿਲਾਂ ਵਾਪਰੀ ਡੇਢ ਮਹੀਨਾ ਹੋ ਗਿਆ ਜੀ ਉਮਰ ਕਿੰਨੀ ਕੀਤੀ ਬੱਚੇ ਦੀ ਉਮਰ 23 ਸਾਲ ਦੇ ਲਗਭਗ ਤੁਹਾਡਾ ਕੀ ਲੱਗਦਾ ਮੇਰਾ ਭਤੀਜਾ ਜੀ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦਾ ਜਿਹੜਾ ਉਹਨਾਂ ਨੂੰ ਬਾਡੀ ਲਿਆਉਣ ਦੇ ਵਿੱਚ ਪ੍ਰੋਸੈਸਸ ਮੈਂ ਤਾਂ ਕਹਿੰਦਾ ਜੀ ਸਾਡੀ ਮਦਦ ਕੀਤੀ ਜਾਵੇ ਲਾਸਟ ਟਾਈਮ ਕਦੋਂ ਉਹਦਾ ਫੋਨ ਵਗੈਰਾ ਕਦੋਂ ਗੱਲ ਕੀਤੀ ਇੱਕ ਦਿਨ ਪਹਿਲਾਂ ਹੋਈ ਆ ਜੀ ਕੀ ਕਹਿੰਦਾ ਸੀ ਕੁਛ ਸੀਗਾ ਬਸ ਬਾਹਰ ਸੀ ਬਾਕੀ ਤਾਂ ਠੀਕ ਠਾਕ ਬੋਲਿਆ ਜੀ ਉਹ ਕੋਈ ਗੱਲਬਾਤ ਨਹੀਂ ਜੀ ਹਾਂ ਜੀ ਕੌਣ ਕੌਣ ਪਰਿਵਾਰ ਦੇ ਵਿੱਚ ਕੌਣ ਕੌਣ ਨੇ ਦੋ ਭਤੀਜੇ ਦੀ ਇੱਕ ਭਤੀਜਾ ਬਾਹਰ ਚਲ ਗਿਆ ਤੇ ਇੱਕ ਇੱਥੇ ਆ ਜੀ ਦੂਜਾ ਉਹ ਕਿਹੜੀ ਕੰਟਰੀ 'ਚ ਉਹ ਤਾਂ ਹੀ ਖੇਤੀਬਾੜੀ ਕਰਦਾ ਸੀ ਅੱਛਾ ਹਾਂ ਜੀ ਇਹ ਕਿੰਨਾ ਸਮਾਂ ਪਹਿਲਾਂ ਗਿਆ ਸੀ ਇੱਕ ਡੇਢ ਕਿ ਮਹੀਨੇ ਦੇ ਲਗਭਗ ਜੀ ਅੱਛਾ ਹਾਂ ਜੀ ਕਿ ਮੈਂ ਇਹ ਪਰਿਵਾਰ ਚ ਕੋਣ ਕਰਨਾ ਦੋ ਘਰਾਸ ਕੀ ਸੀ ਜੇ ਹੋਰ ਕੋਈ ਕੰਡ ਕਰਤਾਰ ਬੰਦ ਇੱਕ ਡੈਡੀ ਆ ਕੇ ਦਾ ਇੱਕ ਮੰਮੀ ਆ ਇੱਕ ਭਰਾ ਜੀ ਤੇ ਬੋਡੀ ਵਗੈਰਾ ਕਦੋਂ ਹੁੰਦਾ ਮੈਂ ਤਾਂ ਕਹਾਂ ਸਰਕਾਰ ਛੇਤੀ ਤੋਂ ਛੇਤੀ ਸਾਡੀ ਮਦਦ ਕਰੀ ਜਾਵੇ ਸਭ ਦਾ ਡਿਪੈਂਡੈਂਟ ਦੇ ਵਿੱਚ ਇੱਕ ਟ੍ਰੈਸਟੀ ਹੋਈ ਜਾਂ ਸਰਪੰਚ ਹਾਂਜੀ ਮੈਂ ਸਾਬਕਾ ਸਰਪੰਚ ਲੋਬੀ ਸਾਡੇ ਪਿੰਡ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਗਈ ਜਿਹੜੀ ਪਿੰਡ ਚ ਬਹੁਤ ਹੀ ਸਾਡੇ ਪਿੰਡ ਦੀ ਸੋਗ ਦੀ ਲਹਿਰ ਹੈ ਜੀ ਇਹ ਨੌਜਵਾਨ ਮੁੰਡਾ ਸਾਡਾ 1.5 ਮਹੀਨਾ ਪਹਿਲਾਂ ਇਟਲੀ ਗਿਆ ਸੀਗਾ ਜੀ ਤੇ ਜਦੋਂ ਇਟਲੀ ਤੇ ਆਪਣੇ ਕੰਮ ਲਈ ਸਵੇਰੇ ਸਾਈਕਲ ਤੇ ਜਾ ਰਿਹਾ ਸੀਗਾ ਇੱਕ ਤੇਜ਼ ਰਫਤਾਰ ਗੱਡੀ ਨਾਲ ਐਕਸੀਡੈਂਟ ਦੇ ਵਿੱਚ ਦੀ ਮੌਕੇ ਤੇ ਮੌਤ ਹੋ ਗਈ ਰੋਜ਼ੀ ਰੋਟੀ ਦੀ ਤਲਾਸ਼ ਚ ਗਿਆ ਸੀ ਹਾਂਜੀ ਆਪਣੇ ਘਰੋਂ ਇੱਥੋਂ ਕੰਮ ਕਰਨ ਵਾਸਤੇ ਗਿਆ ਸੀਗਾ ਜ਼ਮੀਨ ਘਾਟੂਣ ਕਰਕੇ ਬਾਹਰ ਜਾ ਕੇ ਮਿਹਨਤ ਕਰਾਂ ਤੇ ਆਪਣੇ ਪਰਿਵਾਰ ਨੂੰ ਸੱਟ ਕਰਾਂ ਜੀ ਪਿਪਰ ਡੇਢ ਮਹੀਨੇ ਵਿੱਚ ਹੀ ਵਿਚਾਰੇ ਦੀ ਮੌਤ ਹੋ ਗਈ ਜੀ। ਤੁਸੀਂ ਸਰਕਾਰ ਨੂੰ ਕੀ ਪਿਲਤਾ ਮੈਂ ਕਿਉਂ ਨਹੀਂ ਜਿਹੜੀ ਉਹਨਾਂ ਦੀ ਡੈੱਡ ਬੋਡੀ ਆ। ਅਸੀਂ ਪੰਜਾਬ ਸਰਕਾਰ ਕੋਲ ਬੇਨਤੀ ਕਰਦੇ ਆਂ, ਅਪੀਲ ਕਰਦੇ ਆਂ ਕਿ ਜਿਹੜੀ ਮੁੰਡੇ ਦੀ ਇਹ ਡੈੱਡ ਬੋਡੀ ਹੈ ਜੀ ਤੇ ਉਹਨੂੰ ਪੰਜਾਬ ਲਿਆਉਣ ਵਿੱਚ ਸਾਡੀ ਸਰਕਾਰ ਬਹੁਤ ਮਦਦ ਕਰੇ ਵੀ ਜਲਦੀ ਤੋਂ ਜਲਦੀ ਡੈੱਡ ਬੋਡੀ ਸਾਡੇ ਕੋਲ ਉੱਥੇ ਪਹੁੰਚੇ ਜੀ ਤੇ ਉਹਦਾ ਜਿਹੜਾ ਅੰਤਿਮ ਸੰਸਕਾਰ ਆ ਉਹ ਟਾਈਮ ਸਿਰ ਹੋ ਸਕੇ ਜੀ। ਕੋਈ ਕਦਮ ਹੈ? ਇਹ ਵੀ ਜੀ ਕੱਲ 12:00 ਵਜੇ ਦਾ ਇਟਲੀ ਦੇ ਵਿੱਚ ਹੋਇਆ ਜੀ ਇਹ। ਤੇ ਸਾਨੂੰ ਇੱਥੇ 4 ਵਜੇ ਪਤਾ ਲੱਗਿਆ ਜੀ ਵੀ ਇਹ ਦਰਘਟਨਾ ਹੋ ਗਈ ਉੱਥੇ ਉਹਦੀ ਮੌਤ ਹੋ ਗਈ